ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਰਾਘਵ ਕੁੰਦਰਾ। ਸਵਾਗਤ ਹੈ ਤੁਹਾਡਾ ਅੱਜ ਦੀਆਂ ਮੁੱਖ ਖਬਰਾਂ ਦੇ ਵਿੱਚ। ਗੁਰਦਾਸਪੁਰ ਦੇ ਕਸਬਾ ਧਾਰੀਵਾਲ 'ਚ ਦੋ ਗੁੱਟਾਂ ਦੀ ਪੁਰਾਣੀ ਰੰਜਿਸ਼ ਕਾਰਨ ਧਾਰੀਵਾਲ ਦੇ ਮੇਲ ਗਰਾਊਂਡ 'ਚ ਖੜ੍ਹੇ ਇੱਕ ਨੌਜਵਾਨ ਨੂੰ ਸ਼ਾਮ ਸਮੇਂ ਮੋਟਰਸਾਈਕਲ ਤੇ ਆਏ ਤਿੰਨ ਨੌਜਵਾਨਾਂ ਨੇ ਗੋਲੀਆਂ ਮਾਰ ਕੇ ਗੰਭੀਰ ਜ਼ਖਮੀ ਕਰ ਦਿੱਤਾ, ਜੋ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ 'ਚ ਜ਼ੇਰੇ ਇਲਾਜ ਹੈ। ਜ਼ਖਮੀ ਦੀ ਪਛਾਣ ਮਰਹੂਮ ਜਗਦੀਸ਼ ਰਾਜ ਪੁੱਤਰ ਧਾਰੀਵਾਲ ਦੇ ਤੌਰ ਤੇ ਹੋਈ ਹੈ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਮਾਮਲੇ ਦੀ ਜਾਂਚ ਕਰ ਰਹੇ ਹਨ ਅਤੇ ਹਮਲਾਵਰਾਂ ਨੂੰ ਫੜਨ ਲਈ ਆਸ-ਪਾਸ ਦੇ ਸੀਸੀਟੀਵੀ ਕੈਮਰਿਆਂ ਨੂੰ ਵੀ ਸਕੈਨ ਕਰ ਰਹੇ ਹਨ।
ਹਾਂਜੀ, ਮਿਲ ਗਰਾਊਂਡ 'ਚ ਗੋਲੀ ਚੱਲੀ ਹੈ, ਅੱਜ ਮੌਕੇ ਤੇ ਆਏ ਆ। ਇਹਨਾਂ ਦਾ ਐਕਚੁਅਲੀ ਨਾ ਇੱਕ ਕਰਨ ਹੈ ਮੁੰਡਾ ਖੁੰਡੇ ਪਿੰਡ ਦਾ, ਇੱਕ ਮੁੰਡਾ ਹੈਗਾ ਵਾ ਦੀਨੇਵਾਲ ਦਾ, ਦੀਨਪੁਰ ਦਾ ਬੰਟੀ ਮੁੰਡਾ। ਇਹ ਆਪਸ ਵਿੱਚ ਪਹਿਲਾਂ ਵੀ ਲੜਦੇ ਝਗੜਦੇ ਨੇ, ਕ੍ਰਿਮੀਨਲ ਬੈਕਗ੍ਰਾਉਂਡ ਦੇ ਨੇ ਦੋਨੋਂ, ਤੇ ਇਹਨਾਂ ਤੇ ਪਹਿਲਾਂ ਵੀ ਆਲਰੇਡੀ ਮੁਕੱਦਮੇ ਦਰਜ ਨੇ। ਇਹਨਾਂ ਦੀ ਆਪਸ ਵਿੱਚ ਪਹਿਲਾਂ ਤੋਂ ਹੀ ਕੋਈ ਲੜਾਈ ਝਗੜਾ ਚੱਲ ਰਿਹਾ ਸੀ, ਇਸ ਕਰਕੇ ਅੱਜ ਇਹਨਾਂ ਨੇ ਇੱਥੇ ਗੋਲੀ ਚਲਾਈ ਹੈ। ਇੱਕ ਮੁੰਡਾ ਇੰਜਰਡ ਹੋਇਆ ਉਹਦੇ ਵਿੱਚ ਛੱਲੀ, ਜਿਹਦੇ ਫਾਇਰ ਆਰਮ ਲੱਗਾ ਹੈ, ਤੇ ਬਾਕੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਜਿਹੜੇ ਮੁੰਡੇ ਦੇ ਜਿਹੜਾ ਇੰਜਨ ਹੋਇਆ ਵਾ, ਉਹ ਵੀ ਇਹਨਾਂ ਦੇ ਨਾਲ ਸੀਗਾ, ਇਹਨਾਂ ਗਰੁੱਪ ਦਾ ਮੁੰਡਾ?
ਉਹ ਜਿਹੜਾ ਬੰਟੀ ਗਰੁੱਪ ਹੈ ਜਿਹੜਾ, ਉਹ ਇਹਨਾਂ ਦੇ ਨਾਲ ਦਾ ਮੁੰਡਾ ਇਹਨਾਂ ਦੇ ਗਰੁੱਪ ਦਾ ਸੀਗਾ ਤੇ ਉਹਨਾਂ ਦੇ ਨਾਲ ਰਿਲੇਟਡ ਸੀਗਾ। ਜਦੋਂ ਇਹ ਗਰਾਊਂਡ 'ਚ ਆਇਆ ਤੇ ਉਹਦੇ ਇਹਨਾਂ ਫਾਇਰ ਇੰਜਰੀ ਕੀਤੀ।
ਸਰ, ਕਿੰਨੇ ਲੋਕ ਜਿਹੜੇ ਫਾਇਰ ਕਰਨ ਵਾਲੇ ਹੈਗੇ?
ਫਾਇਰ ਵਾਲੇ ਤਿੰਨ ਜਣੇ ਸੀ ਟੋਟਲ।
ਤੇ ਕਾਬੂ ਆਇਆ ਉਹਨਾਂ ਤੇ?
ਬਸ ਨਹੀਂ, ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਲਦੀ ਕਾਬੂ ਆ ਜਾਣਗੇ।
ਕਿੰਨੇ ਫਾਇਰ ਕੀਤੇ ਗਏ ਸਰ?
ਫਾਇਰ ਉਹਨਾਂ ਚਾਰ ਕੀਤੇ ਜੀ।
ਸਰ, ਕੱਲ ਰਾਤੀ ਵੀ ਦੱਸਦੇ ਕੋਈ ਗੋਲੀ ਚੱਲੀ ਸੀ ਕੋਈ ਦੀਨਪੁਰ ਤੇ ਕੋਈ?
ਉਹ ਵੀ ਹਵਾਈ ਫਾਇਰ ਰਾਤ ਵੀ ਹੋਇਆ, ਇਹ ਉਸੇ ਨਾਲ ਰਿਲੇਟਡ ਹੈ। ਉਹ ਵੀ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ।
ਹੁਣ ਤੱਕ ਕੋਈ ਸੁਰਾਗ ਲੱਭਾ ਜਾਂ?
ਬਸ ਲੱਗ ਲੱਗ ਕਰ ਹੀ ਰਹੇ ਹਾਂ, ਤੁਹਾਡੇ ਸਾਹਮਣੇ ਦੇਖੋ ਮੌਕੇ ਤੇ ਹੀ ਆ, ਕਰ ਰਹੇ ਹਾਂ।
ਹੋਰ ਬਰਾਮਦ ਕਰ ਲਈ ਸਰ?
ਹਾਂ, ਕਰ ਰਹੇ ਹਾਂ, ਟੋਟਲੀ ਸਾਰਾ ਕੁਝ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਹੈ ਜੀ?
ਆ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਕਰਕੇ ਬੰਦੇ ਦੋਸ਼ੀ ਅਰੈਸਟ ਕਰ ਰਹੇ ਹਾਂ।
ਪਠਾਨਕੋਟ ਪੁਲਿਸ ਨੇ ਨਸ਼ੀਲੇ ਪਦਾਰਥਾਂ ਦੇ ਸੌਦਾਗਰਾਂ ਤੇ ਸ਼ਿਕੰਜਾ ਕੱਸਿਆ। ਪਠਾਨਕੋਟ ਪੁਲਿਸ ਨੇ ਐਨਡੀਪੀਐਸ ਦੇ ਮੁਲਜ਼ਮਾਂ ਦੀ ਜਾਇਦਾਦ ਜ਼ਬਤ, ਫਰੀਜ਼, ਦੋ ਖਾਲੀ ਪਲਾਟ, ਇੱਕ ਮਕਾਨ ਅਤੇ ਦੋ ਦੁਕਾਨਾਂ ਜ਼ਬਤ। ਪੁਲਿਸ ਨੇ ਮੌਕੇ ਤੇ ਜਾ ਕੇ ਪ੍ਰਾਪਰਟੀ ਫਰੀਜ਼ ਦੇ ਪੋਸਟਰ ਲਗਾਏ। ਪੁਲਿਸ ਵੱਲੋਂ ਨਸ਼ਾ ਤਸਕਰਾਂ ਤੇ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਇਸੇ ਲੜੀ ਤਹਿਤ ਪਠਾਨਕੋਟ ਪੁਲਿਸ ਨੇ ਨਸ਼ਾ ਤਸਕਰੀ ਦੇ ਇੱਕ ਮਾਮਲੇ 'ਚ ਸਜ਼ਾ ਯਾਫਤਾ ਇੱਕ ਦੋਸ਼ੀ ਦੀ ਜਾਇਦਾਦ ਨੂੰ ਜ਼ਬਤ ਕਰ ਦਿੱਤਾ ਹੈ। ਪੁਲਿਸ ਨੇ 2015 ਦੇ ਇੱਕ ਐਨਡੀਪੀਐਸ ਮਾਮਲੇ 'ਚ ਸਜ਼ਾ ਯਾਫਤਾ ਇੱਕ ਦੋਸ਼ੀ ਦੀ ਜਾਇਦਾਦ ਨੂੰ ਜ਼ਬਤ ਕਰ ਦਿੱਤਾ ਹੈ। ਦੋ ਪਲਾਟ, ਇੱਕ ਮਕਾਨ ਅਤੇ ਮੁਲਜ਼ਮ ਤਸਕਰ ਦੀਆਂ ਜਾਇਦਾਦਾਂ ਵਿੱਚੋਂ ਦੋ ਦੁਕਾਨਾਂ ਨੂੰ ਫਰੀਜ਼ ਕੀਤਾ ਗਿਆ ਹੈ ਅਤੇ ਮੁਲਜ਼ਮ ਦੀ ਥਾਰ ਗੱਡੀ ਵੀ ਪੁਲਿਸ ਨੇ ਜ਼ਬਤ ਕੀਤੀ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਡੀਐਸਪੀ ਨੇ ਕਿਹਾ ਕਿ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਦੱਸਿਆ ਕਿ ਸਾਲ 2015 ਵਿੱਚ ਪਠਾਨਕੋਟ ਦੇ ਸੁਜਾਨਪੁਰ ਥਾਣੇ ਵਿੱਚ ਨਸ਼ਾ ਤਸਕਰੀ ਦਾ ਮਾਮਲਾ ਦਰਜ ਹੋਇਆ ਸੀ, ਜਿਸ ਦੌਰਾਨ ਮੁਲਜ਼ਮਾਂ ਦੀ ਜਾਇਦਾਦ ਨੂੰ ਜ਼ਬਤ ਕਰ ਲਿਆ ਗਿਆ ਹੈ। ਉਹਨਾਂ ਕਿਹਾ ਕਿ ਜੋ ਵੀ ਨਸ਼ੇ ਦਾ ਕਾਰੋਬਾਰ ਕਰਦਾ ਹੈ, ਉਸ ਨੂੰ ਬਣਦੀ ਸਜ਼ਾ ਦਿੱਤੀ ਜਾਵੇਗੀ।
2015 ਵਿੱਚ ਥਾਣਾ ਸੁਜਾਨਪੁਰੇ ਐਨਡੀਪੀਐਸ ਐਕਟ ਦਾ ਪਰਚਾ ਦਰਜ ਹੋਇਆ ਸੀ, ਜਿਹਦੇ ਵਿੱਚ 600 ਗ੍ਰਾਮ ਜਿਹੜਾ ਇੰਟੌਕਸੀਕੈਂਟ ਪਾਊਡਰ, ਕੰਟਰਾਬੈਂਡ ਜਿਹੜਾ ਸਬਸਟਾਂਸ ਹੁੰਦਾ ਐਨਡੀਪੀਐਸ ਐਕਟ, ਉਹਦਾ ਪਰਚਾ ਦਰਜ ਹੋਇਆ ਸੀ। ਉਹਦੇ ਵਿੱਚ ਉਹਨਾਂ ਨੂੰ ਸਜ਼ਾ ਹੋ ਗਈ ਔਰ ਉਸ ਐਕਟ ਦੇ ਵਿੱਚ ਇੱਕ ਧਾਰਾ ਹੈ 68F। ਉਸ ਧੰਦੇ ਦੌਰਾਨ, ਉਸ ਜਿਹੜਾ ਇਲੀਗਲ ਕੰਮ ਹੈਗਾ ਐਨਡੀਪੀਐਸ ਐਕਟ ਦਾ, ਉਹਦੇ ਵਿੱਚ ਜੋ ਵੀ ਉਹਨਾਂ ਨੇ ਪ੍ਰਾਪਰਟੀ ਬਣਾਈ ਹੁੰਦੀ ਹੈ, ਉਹਦੇ ਵਿੱਚ ਜਿਹੜਾ ਕੰਪੀਟੈਂਟ ਅਥਾਰਟੀ ਹੈ, ਐਨਡੀਪੀਐਸ ਐਕਟ ਦੇ ਰੂਲਿੰਗ ਮੁਤਾਬਕ ਇਹ ਕੰਪੀਟੈਂਟ ਅਥਾਰਟੀ ਹੈ, ਜਿਹੜਾ ਕਹਿੰਦੇ ਇਹਨਾਂ ਦਾ ਹੈੱਡ ਆਫਿਸ ਦਿੱਲੀ ਹੈ, ਉਹ Ministry of Finance and Revenue ਦਾ ਇੱਕ ਪਾਰਟ ਹੈ। ਉਸ ਧਾਰਾ ਦੇ ਦੌਰਾਨ ਵਿੱਚ ਇੱਕ ਪ੍ਰੋਵੀਜ਼ਨ ਹੈ ਵੀ ਜੋ ਉਹਨਾਂ ਨੇ ਇਲੀਗਲ ਪ੍ਰਾਪਰਟੀ ਅਕਵਾਇਰ ਕੀਤੀ ਹੁੰਦੀ ਉਸ ਬਿਜ਼ਨਸ ਤੋਂ, ਉਹ ਆਪਾਂ ਉਸ ਵਿੱਚ ਫਰੀਜ਼ ਕਰਦੇ ਹਾਂ। ਜੋ ਆਪਾਂ ਉਹਨਾਂ ਦੇ ਵਿੱਚ ਕੇਸ ਬਣਾ ਕੇ, ਐਸਐਚਓ ਸਾਹਿਬ ਸੁਜਾਨਪੁਰ ਨੇ ਉਹਦਾ ਕੇਸ ਬਣਾ ਕੇ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਸੀ, ਉਹਨਾਂ ਨੇ ਇਹ ਪ੍ਰਾਪਰਟੀ ਜਿਹੜੀ ਹੈ ਫਰੀਜ਼ ਕਰਤੀ ਹੈ। ਔਰ ਹੁਣ ਜਿਹੜਾ ਇਹਨਾਂ ਦਾ ਬਰਡਨ ਹੈਗਾ ਇਹਨਾਂ ਦੇ ਦੋਸ਼ੀਆਂ ਦੇ ਵਿੱਚ ਹੈਗਾ ਵੀ ਉਹ ਆਪਣੀ ਪ੍ਰਾਪਰਟੀ ਬਾਰੇ ਸਾਰਾ ਸਬੂਤ ਦੇਣ ਵੀ ਪ੍ਰਾਪਰਟੀ ਆਈ ਕਿੱਥੋਂ। ਫਿਲਹਾਲ ਇਹ ਪ੍ਰਾਪਰਟੀ ਸਾਰੀ ਫਰੀਜ਼ ਹੈ। ਇਸ ਪ੍ਰਾਪਰਟੀ ਦੇ ਵਿੱਚ ਦੋ ਪਲਾਟ ਨੇ, ਇੱਕ ਰੈਜ਼ੀਡੈਂਸ਼ੀਅਲ ਏਰੀਆ, ਉਹਦੇ ਨਾਲ ਦੋ ਦੁਕਾਨਾਂ, ਇਹ ਤੋਂ ਇਲਾਵਾ ਇੱਕ ਥਾਰ ਗੱਡੀ ਹੈ ਜਿਹੜੀ ਕਿ ਆਪਾਂ ਸੀਜ਼ ਕਰ ਰਹੇ ਹਾਂ। ਇਹ ਇਹਦਾ ਪ੍ਰੋਸੀਜਰ ਹੈ ਜੀ।
ਠੀਕ ਹੈ।
ਅੰਮ੍ਰਿਤਸਰ ਦੇ ਈਓ ਵਿੰਗ 'ਚ ਤਾਇਨਾਤ ਸਬ ਇੰਸਪੈਕਟਰ ਕੁਲਵੰਤ ਸਿੰਘ ਸੰਘੇੜਾ ਨੂੰ ਵਿਜੀਲੈਂਸ ਨੇ 50,000 ਰਿਸ਼ਵਤ ਸਮੇਤ ਰੰਗੇ ਹੱਥੀਂ ਕੀਤਾ ਗ੍ਰਿਫਤਾਰ। ਕਿਸੇ ਕੋਲੋਂ ਕੰਮ ਦੀ ਕੀਤੀ ਸੀ 1.5 ਲੱਖ ਦੀ ਮੰਗ, ਵਿਜੀਲੈਂਸ ਨੇ ਗ੍ਰਿਫਤਾਰ ਕਰਕੇ ਜਾਂਚ ਕੀਤੀ ਸ਼ੁਰੂ। ਫਰੀਦਕੋਟ ਦੇ ਐਮਐਲਏ ਸਰਦਾਰ ਗੁਰਦੀਪ ਸਿੰਘ ਸੇਖੋਂ ਜੀ ਵੱਲੋਂ ਬਾਜ਼ੀਗਰ ਬਸਤੀ ਵਾਲੀ ਖਰਾਬ ਸੜਕ ਦਾ ਕੰਮ ਸ਼ੁਰੂ ਕਰਵਾਇਆ ਗਿਆ। ਸ਼੍ਰੋਮਣੀ ਅਕਾਲੀ ਦਲ ਦਿੱਲੀ ਇਕਾਈ ਦੇ ਪ੍ਰਧਾਨ ਪਰਮਜੀਤ ਸਰਨਾ ਨੇ ਡੀਐਸਜੀਐਮਸੀ ਤੇ ਚੁੱਕੇ ਸਵਾਲ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੌਜੂਦਾ ਟੀਮ ਦਾ ਰਿਕਾਰਡ ਖਰਾਬ। ਚੰਡੀਗੜ੍ਹ ਦੇ ਵੱਡੇ ਸਕੂਲ ਦੀ ਇਸ ਗਲਤੀ ਕਾਰਨ ਮਾਨਤਾ ਰੱਦ। ਵੱਡੇ ਅਫਸਰਾਂ ਦੇ ਬੱਚਿਆਂ ਨੂੰ ਹੁਣ ਨੇੜਲੇ ਸਰਕਾਰੀ ਸਕੂਲ 'ਚ ਹੋਣਾ ਪਵੇਗਾ ਸ਼ਿਫਟ। ਇਹ ਸਨ ਪੰਜਾਬ ਦੀਆਂ ਮੁੱਖ ਖਬਰਾਂ। ਧੰਨਵਾਦ।